ਅਸੀਂ ਇੱਕ ਜਿਵੇਂ ਪੁਰਾਣੇ ਰੀਤੀ ਰਿਵਾਜ ਨੇ, ਗੁੱਡੀ ਫੂਕਣ ਦਾ ਰਿਵਾਜ ਆ, ਅਸੀਂ ਉਹ ਆਪਣੇ ਪੁਰਾਣੇ ਰੀਤੀ ਰਿਵਾਜ ਨੂੰ ਢੱਕਣ ਦੀ ਬਜਾਏ ਹੋਰ ਖੁੱਲ੍ਹਾ ਕਰ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ। ਖੁੱਲ੍ਹ ਇਕਜੁੱਟ ਹੋ ਕੇ ਅਸੀਂ ਇਹ ਗੁੱਡੀ ਫੂਕਣ ਦਾ ਰਿਵਾਜ ਕੀਤਾ ਆ। ਤੇ ਅੱਜ ਕੱਲ੍ਹ ਮੀਂਹ, ਗਰਮੀ ਬਿਲਕੁਲ, ਇੰਨਾ ਮੀਂਹ ਪੈ ਨਹੀਂ ਸੀ ਕਦੇ ਰਿਹਾ, ਤੇ ਜਿਹੜਾ ਹੁਣ ਉਸਨੂੰ ਇੰਦਰ ਦੇਵਤਾ ਨੂੰ ਖੁਸ਼ ਕਰਨ ਦੀ ਬਜਾਏ ਤਾਂ ਸਾਨੂੰ ਗੁੱਡੀ ਫੂਕਣ ਦਾ ਉਪਰਾਲਾ ਕਰਨਾ ਪਿਆ।
ਅਸੀਂ ਇਹ ਸੋਚ ਕੇ ਕੀਤਾ ਕਿਉਂਕਿ ਵੀ ਇਹ ਸਾਰਾ ਕੁਝ ਅਲੋਪ ਹੋ ਰਿਹਾ, ਸਾਨੂੰ ਮੌਕਾ ਮਿਲੇ, ਅਸੀਂ ਲੇਡੀਜ਼ ਇਕੱਠੀਆਂ ਹੋਈਏ, ਇਕੱਠੀਆਂ ਹੋ ਕੇ ਕੋਈ ਹੋਰ ਵੀ ਵਿਚਾਰ ਕਰੀਏ ਤੇ ਬੂਟੇ ਲਗਾਉਣ ਦਾ ਕੰਮ ਸੋਚ ਰਹੇ ਹਾਂ। ਮੋਬਾਈਲਾਂ ਦੇ ਵਿੱਚੋਂ ਨਿਕਲ ਕੇ ਅਸੀਂ ਬਾਹਰ ਆਈਏ, ਇਸ ਕਰਕੇ ਅਸੀਂ ਸੋਚਦੇ ਹਾਂ ਕਿ ਇਕੱਠੇ ਹੋਈਏ। ਤਾਂ ਕਰਕੇ ਅਸੀਂ ਇਕੱਠੇ ਹੋ ਕੇ ਇਹ ਗੁੱਡੀ ਫੂਕਣ ਦਾ ਅਸੀਂ 15 ਸਾਲਾਂ ਬਾਅਦ ਅੱਜ ਆਪਣੇ ਪਿੰਡ ਵਿੱਚ ਅਸੀਂ ਇਹ ਫੇਰ ਸ਼ੁਰੂ ਕੀਤਾ। ਬੂਟੇ ਲਗਾਉਣੇ ਚਾਹੀਦੇ ਨੇ। ਬੂਟੇ ਨਾ ਹੋਣ ਦੀ ਵਜ੍ਹਾ ਹੀ ਆ ਕਿ ਮੀਂਹ ਨਹੀਂ ਪੈ ਰਿਹਾ। ਜੇ ਬੂਟੇ ਲੱਗੇ ਹੋਣਗੇ, ਦਰਖਤ ਲੱਗੇ ਹੋਣਗੇ ਤੇ ਫਿਰ ਮੀਂਹ ਪਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਿੰਡ ramgarh ਦੇ ਵਿੱਚ ਪਹੁੰਚੇ ਹਾਂ, ਜਿੱਥੇ ਪਿੰਡ ਦੀਆਂ ਬੀਬੀਆਂ ਦੇ ਵੱਲੋਂ ਜਿਹੜਾ ਕਿ ਅੱਜ ਗੁੱਡੀ ਸਾੜਨ ਦਾ ਕੰਮ ਕੀਤਾ ਗਿਆ, ਜਿਸ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ ਕਿ ਇੰਦਰ ਦੇਵਤਾ ਨੂੰ ਖੁਸ਼ ਕਰਨ ਦੇ ਲਈ। ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ ਗਰਮੀ ਦੀ। ਜਿਹੜਾ ਗਰਮੀ ਦਾ ਤਾਪਮਾਨ ਹੈ ਉਹ ਅੱਜ 47 48 ਡਿਗਰੀ ਦੇ ਜਿਹੜਾ ਕਰੀਬ ਪਹੁੰਚਿਆ ਗਿਆ, ਜਿੱਥੇ ਦੇਸੀ ਮਹੀਨੇ ਨੂੰ ਗਿਣਿਆ ਜਾਂਦਾ, ਦੇਸੀ ਮਹੀਨੇ, ਦੇਸੀ ਸਾਲ ਦੇ ਚੌਥੇ ਮਹੀਨੇ ਹੜ੍ਹ ਨੂੰ, ਜੇਠ ਦਾ ਮਹੀਨਾ ਨਿਕਲ ਗਿਆ, ਹੜ੍ਹ ਦਾ ਮਹੀਨਾ ਚੱਲ ਰਿਹਾ ਕਿ ਗਰਮੀ ਜਿਹੜੀ ਕਾਫੀ ਜ਼ਿਆਦਾ ਤਪਦੀ ਆ, ਜਿਸ ਦੇ ਨਾਲ ਕਾਫੀ ਤਪਸ ਜਿਹੜੀ ਪੈਦਾ ਹੋਈ ਗਈ ਆ। ਤਾਂ ਅੱਜ ਪਿੰਡ ramgarh ਦੀਆਂ ਬੀਬੀਆਂ ਦੇ ਵੱਲੋਂ ਰਲ ਕੇ ਜਿਹੜਾ ਕਿ ਅੱਜ ਗੁੱਡੀ ਬਣਾ ਕੇ ਸਾੜਿਆ ਗਿਆ ਇੰਦਰ ਦੇਵਤਾ ਨੂੰ ਖੁਸ਼ ਕਰਨ ਵਾਸਤੇ, ਤਾਂ ਕਿ ਜੋ ਜਿਹੜੀ ਮੀਂਹ ਆ, ਮੀਂਹ ਪੈਣ ਦੇ ਨਾਲ ਕਾਫੀ ਲੋਕਾਂ ਨੂੰ ਰਾਹਤ ਮਿਲ ਸਕੇ। ਸੋ ਗੱਲਬਾਤ ਕਰ ਲੈਂਦੇ ਆ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮੇਰਾ ਨਾਮ ਕੁਲਜਿੰਦਰ ਕੌਰ ਹੈ।
ਤੇ ਅੱਜ ਪਹਿਲਾਂ ਕੀ ਕਹਿਣਾ ਚਾਹੋਗੇ, ਜਿਹੜੀਆਂ ਪਿੰਡ ਦੀਆਂ ਬੀਬੀਆਂ ਸਾਰੀਆਂ ਇਕੱਠੀਆਂ ਹੋਈਆਂ ਨੇ ਤੇ?
ਅਸੀਂ ਇੱਕ ਜਿਵੇਂ ਪੁਰਾਣੇ ਰੀਤੀ ਰਿਵਾਜ ਨੇ, ਗੁੱਡੀ ਫੂਕਣ ਦਾ ਰਿਵਾਜ ਆ, ਅਸੀਂ ਉਹ ਆਪਣੇ ਪੁਰਾਣੇ ਰੀਤੀ ਰਿਵਾਜ ਨੂੰ ਢੱਕਣ ਦੀ ਬਜਾਏ ਹੋਰ ਖੁੱਲ੍ਹਾ ਕਰ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ। ਖੁੱਲ੍ਹ ਇਕਜੁੱਟ ਹੋ ਕੇ ਅਸੀਂ ਇਹ ਗੁੱਡੀ ਫੂਕਣ ਦਾ ਰਿਵਾਜ ਕੀਤਾ ਆ। ਜਿਵੇਂ ਕਿ ਅੱਜ ਕੱਲ੍ਹ ਮੀਂਹ, ਗਰਮੀ ਬਿਲਕੁਲ, ਇੰਨਾ ਮੀਂਹ ਪੈ ਨਹੀਂ ਸੀ ਕਦੇ ਰਿਹਾ, ਤੇ ਜਿਹੜਾ ਹੁਣ ਉਸਨੂੰ ਇੰਦਰ ਦੇਵਤਾ ਨੂੰ ਖੁਸ਼ ਕਰਨ ਦੀ ਬਜਾਏ ਤਾਂ ਸਾਨੂੰ ਗੁੱਡੀ ਫੂਕਣ ਦਾ ਉਪਰਾਲਾ ਕਰਨਾ ਰਿਹਾ।
ਮਤਲਬ ਗਰਮੀ ਤੋਂ ਰਾਹਤ ਪਾਉਣ ਦੇ ਲਈ ਕਾਫੀ
ਗਰਮੀ ਤੋਂ ਰਾਹਤ ਪਾਉਣ ਵਾਸਤੇ, ਜੀ ਹਾਂ। ਤੇ ਕਿਉਂਕਿ ਇੰਨੀ ਗਰਮੀ ਜ਼ਿਆਦਾ ਪੈ ਰਹੀ ਆ, ਸਾਰੇ ਲੋਕ ਤੜਫ ਵੀ ਰਹੇ ਨੇ। ਤੇ ਜਿਵੇਂ ਕਿ ਅੱਜ ਕੱਲ੍ਹ ਫੁੱਲ ਬੂਟੇ ਦਰਖਤ ਕੋਈ ਲਗਾ ਨਹੀਂ ਰਿਹਾ, ਤੇ ਹੌਲੀ ਹੌਲੀ ਲਗਾਓ। ਅਸੀਂ ਤਾਂ ਕਹਿੰਦੇ ਕਿ ਵੀ ਸਾਨੂੰ ਵੀ
ਜੀ, ਪੁਰਾਣੇ ਰੀਤੀ ਰਿਵਾਜਾਂ ਦਾ ਦੇਖਿਆ ਜਾਵੇ ਤਾਂ ਕਾਫੀ ਲੰਬੇ ਸਮੇਂ ਤੋਂ ਇਹ ਮਤਲਬ ਦੇਖਣ ਨੂੰ ਮਤਲਬ ਘੱਟ ਮਿਲ ਰਿਹਾ ਵਾ, ਅਲੋਪ ਹੋ ਚੁੱਕਿਆ ਹੈ ਇਹ ਰੀਤੀ ਰਿਵਾਜ ਜਿਹੜੇ ਕਿ ਦੇਖਣ ਨੂੰ ਬਹੁਤ ਘੱਟ ਮਿਲ ਰਹੇ ਨੇ। ਮਤਲਬ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਦੇ ਸਮੇਂ ਨੂੰ ਲੈ ਕੇ ਔਰ ਪੁਰਾਣੇ ਸਮੇਂ ਨੂੰ?
ਅਸੀਂ ਅੱਜ ਦੇ ਸਮੇਂ ਵਾਸਤੇ ਕਹਿੰਦੇ ਹਾਂ, ਸਾਨੂੰ ਜੋ ਪੁਰਾਣਾ ਸਮਾਂ ਜਿਹੜਾ ਉਹ ਵਧੀਆ ਸੀਗਾ, ਤੇ ਉਹ ਪੁਰਾਣੇ ਸਮੇਂ ਹੀ ਅੱਜ ਕੱਲ੍ਹ ਅਸੀਂ ਉਹਨੂੰ ਲੈ ਕੇ ਆ ਰਹੇ ਹਾਂ ਸਾਰੇ ਇਕੱਠੇ ਮਿਲ ਕੇ, ਕਿ ਇਹ ਕਰਨ ਤੇ ਇੰਦਰ ਦੇਵਤਾ ਨੂੰ ਖੁਸ਼ ਕਰਨ ਗੁੱਡੀ।
ਅੱਜ ਦੇ ਸਮੇਂ 'ਚ ਗਰਮੀ ਦੇਖੀ ਜਾਂਦੀ, ਗਰਮੀ ਬਹੁਤ ਜ਼ਿਆਦਾ ਵਾ, ਤਾਂ ਤੈਨੂੰ ਕੀ ਲੱਗਦਾ ਕਿ ਮਤਲਬ ਗਰਮੀ ਤੋਂ ਰਾਹਤ ਪਾਉਣ ਲਈ ਜਿਸ ਤਰ੍ਹਾਂ ਅੱਜ ਬੂਟੇ ਵੀ ਲਗਾਉਣੇ ਚਾਹੀਦੇ ਆ, ਦਰਖਤ ਲਗਾਉਣੇ ਚਾਹੀਦੇ ਹਨ ਤਾਂ ਕਿ ਉਸ ਨਾਲ ਵੀ ਰਾਹਤ ਮਿਲ ਸਕੇ?
ਹਾਂਜੀ, ਸਾਰੇ।
ਤੇ ਹਰ ਜਗ੍ਹਾ ਜਗ੍ਹਾ ਪਾਣੀ ਵੀ ਰੱਖੋ ਕਿਤੇ ਕਿ ਹਰ ਕਿਸੇ ਜਾਨਵਰ ਨੂੰ, ਚੀਨੀਆਂ ਜਾਨਵਰ ਤੇ ਪਾਣੀ ਵੀ ਕੀਤਾ ਜਾਵੇ, ਤਾਂ ਜੋ ਹਰ ਕੋਈ ਵੀ ਪਾਣੀ ਤੇ ਜਗ੍ਹਾ ਜਗ੍ਹਾ ਤੇ ਛਬੀਲਾਂ ਲਾਈਆਂ ਜਾਣ, ਤਾਂ ਜੋ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਪਾਣੀ ਦੀ।
ਜੀ, ਸੋ ਜਿਸ ਤਰ੍ਹਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਹੋਰ ਆਂਟੀ, ਕੀ ਕਹਿਣਾ ਚਾਹੁੰਦੇ ਹੋ, ਮਤਲਬ ਜਿਹੜੇ ਰੀਤੀ ਰਿਵਾਜ ਨੇ ਕਾਫੀ ਅਲੋਪ ਹੁੰਦੇ ਜਾ ਰਹੇ ਨੇ, ਕਾਫੀ ਘੱਟ ਦੇਖਣ ਨੂੰ ਮਿਲ ਰਹੇ ਨੇ।
ਹਾਂਜੀ, ਅੱਜ ਕੱਲ ਹਾਂਜੀ, ਅੱਜ ਕੱਲ ਕੰਪਿਊਟਰ ਦਾ ਯੁੱਗ ਹੋ ਗਿਆ, ਬੱਚੇ ਸਾਰੇ ਕੰਪਿਊਟਰ ਫੋਨ ਲੈ ਲੈ ਕੇ ਆਪਣੇ ਘਰਾਂ 'ਚ ਬੈੱਡਰੂਮਾਂ 'ਚ ਵੜੀ ਜਾਂਦੇ ਆ। ਅਸੀਂ ਇਸੇ ਕਰਕੇ ਚਾਹੁੰਦੇ ਆ ਕਿ ਬਾਹਰ ਬੱਚੇ ਨਿਕਲਣ, ਇਕੱਠੇ ਲੇਡੀਜ਼ ਇਕੱਠੀਆਂ ਹੋਣ, ਨਹੀਂ ਤਾਂ ਅਲੋਪ ਹੀ ਹੋ ਗਿਆ ਸੀ। ਅਸੀਂ ਤਾਂ ਤੀਆਂ ਵੀ ਮਨਾਉਂਦੇ ਆ ਤੇ ਗੁੱਡੀ ਫੂਕਣ ਦਾ ਰਿਵਾਜ ਵੀ ਸ਼ੁਰੂ ਕੀਤਾ। ਅਸੀਂ ਇਹ ਸੋਚ ਕੇ ਕੀਤਾ ਕਿਉਂਕਿ ਵੀ ਇਹ ਸਾਰਾ ਕੁਝ ਅਲੋਪ ਹੋ ਰਿਹਾ, ਸਾਨੂੰ ਮੌਕਾ ਮਿਲੇ ਅਸੀਂ ਲੇਡੀਜ਼ ਇਕੱਠੀਆਂ ਹੋਈਏ, ਇਕੱਠੀਆਂ ਹੋ ਕੇ ਕੋਈ ਹੋਰ ਵੀ ਵਿਚਾਰ ਕਰੀਏ ਤੇ ਬੂਟੇ ਲਗਾਉਣ ਦਾ ਕੰਮ ਸੋਚ ਰਹੇ ਆ। ਹਾਂਜੀ, ਕੰਪਿਊਟਰ ਦੇ ਮੋਬਾਈਲਾਂ ਦੇ ਵਿੱਚੋਂ ਨਿਕਲ ਕੇ ਅਸੀਂ ਬਾਹਰ ਆਈਏ, ਇਸ ਕਰਕੇ ਅਸੀਂ ਸੋਚਦੇ ਹਾਂ ਕਿ ਇਕੱਠੇ ਹੋਈਏ, ਤਾਂ ਕਰਕੇ ਅਸੀਂ ਇਕੱਠੇ ਹੋ ਕੇ ਇਹ ਗੁੱਡੀ ਫੂਕਣ ਦਾ ਅਸੀਂ 15 ਸਾਲਾਂ ਬਾਅਦ ਅੱਜ ਆਪਣੇ ਪਿੰਡ ਵਿੱਚ ਅਸੀਂ ਇਹ ਫੇਰ ਸ਼ੁਰੂ ਕੀਤਾ ਰਿਵਾਜ।
ਜਿਹੜਾ ਪਿੰਡ ਦੇ ਵਿੱਚੋਂ 15 ਸਾਲ ਬਾਅਦ ਜਾਣੀ ਕਿ
ਹਾਂਜੀ, 15 ਸਾਲ ਬਾਅਦ ਅਸੀਂ ਫੇਰ ਇਸ ਉਹਦੇ ਵਿੱਚ ਜੁਟੇ ਹਾਂ ਵੀ ਨਹੀਂ ਬਾਹਰ ਨਿਕਲੋ, ਪੰਜਾਬੀ ਕਲਚਰ ਦੇ ਨਾਲ ਜੁੜੇ ਹਾਂ। ਹਾਂਜੀ,
ਇਹ ਤਾਂ ਕਿ ਦੱਸ ਸਕਦੇ ਹੋ ਕਿ ਰੀਤੀ ਰਿਵਾਜ ਨੂੰ ਲੈ ਕੇ ਜਿਸ ਤਰ੍ਹਾਂ ਵੀ ਆਹ ਗੁੱਡੀਆਂ ਫੂਕਣ, ਜਿਹੜਾ ਅੱਜ ਗੁੱਡੀ ਫੂਕੀ ਗਈ ਹੈ, ਤਾਂ ਕੀ ਕਾਰਨ ਕੀ?
ਕਾਰਨ ਇਹ ਆ ਵੀ ਹੁਣ ਦਰਖਤ ਬਹੁਤ ਵੱਢੇ ਗਏ ਨੇ। ਕਾਰਨ ਇਹ ਕਹਿੰਦੇ ਹੁੰਦੇ ਸੀ ਕਿ ਗੁੱਡੀ ਨੂੰ ਫੂਕਦੇ ਆ ਇੰਦਰ ਦੇਵਤਾ ਨੂੰ ਖੁਸ਼ ਕਰਨ ਦੇ ਲਈ, ਇੰਦਰ ਦੇਵਤਾ ਖੁਸ਼ ਹੋਊਗਾ ਤੇ ਬੁੜੀਆਂ ਆਪਣਾ ਰੋਣਾ ਪਿੱਟਣਾ ਕਰਦੀਆਂ ਨੇ, ਅੱਗੇ ਪਰਮਾਤਮਾ ਅੱਗੇ ਅਰਦਾਸ ਕਰਦੀਆਂ ਨੇ, ਇੰਦਰ ਦੇਵਤਾ ਨੂੰ ਖੁਸ਼ ਕਰਦੀਆਂ ਨੇ ਕਿ ਬਾਰਿਸ਼ ਹੋਵੇ। ਹਾਂ, ਕਹਿੰਦੀਆਂ ਨੇ ਕਿ ਅੱਡੀਆਂ ਪੈਰ ਘਸਾਵਾਂਗੇ, ਮੀਂਹ ਪਾ ਕੇ ਘਰ ਨੂੰ ਜਾਵਾਂਗੇ, ਬੱਦਲਵਾਈ ਹੋਵੇ। ਅਸੀਂ ਇਹੀ ਸੋਚਦੇ ਹਾਂ, ਇੰਦਰ ਦੇਵਤਾ ਨੂੰ ਅਰਦਾਸ ਕਰਦੇ ਹਾਂ। ਅਸੀਂ ਮਿੱਠੀਆਂ ਰੋਟੀਆਂ ਪਕਾ ਕੇ ਆਪਣਾ ਸਾਰਾ ਕੁਝ ਨਾਲ ਲੈ ਕੇ ਆਏ। ਹੁਣ ਇਸ ਤੋਂ ਬਾਅਦ ਅਸੀਂ ਮਿੱਠੀਆਂ ਰੋਟੀਆਂ ਦਾ ਲੰਗਰ ਲਾਵਾਂਗੇ, ਸਾਰੇ ਜਾਣੇ ਬਹਿ ਕੇ ਲੰਗਰ ਛਕਾਂਗੇ ਤੇ ਅਸੀਂ ਕਹਿੰਦੇ ਹਾਂ ਵੀ ਅਸੀਂ ਇਹ ਚਾਹੁੰਦੇ ਕਿ ਅਸੀਂ ਮੀਂਹ ਪਵਾ ਕੇ ਘਰ ਨੂੰ ਜਾਈਏ।
ਕਿਤੇ ਨਾ ਕਿਤੇ ਨਹੀਂ ਲੱਗਦਾ ਕਿ ਦੇਖਣ ਪੁਰਾਣੇ ਰੀਤੀ ਰਿਵਾਜਾਂ ਨੂੰ ਲੈ ਕੇ ਦੇਖਿਆ ਜਾਵੇ ਤਾਂ ਬਹੁਤ ਪਹਿਲਾਂ ਰਾਹਤ ਸੀਗੀ ਤੇ ਅੱਜ ਦੇ ਸਮੇਂ ਨੂੰ ਦੇਖਿਆ ਜਾਵੇ ਤਾਂ ਕਾਫੀ ਜਿਹੜਾ ਵਿਛੜ ਗਿਆ।
ਹਾਂਜੀ, ਹੁਣ ਤਾਂ ਸਮੇਂ ਦਾ ਫਰਕ ਹੀ ਬਹੁਤ ਪੈ ਚੁੱਕਿਆ। ਹੁਣ ਤਾਂ ਲੋਕੀ ਇਹੀ ਮੈਂ ਕਹਿ ਰਹੀ ਕਿ ਮੋਬਾਈਲ ਦਾ ਯੁੱਗ ਆ ਗਿਆ, ਕੋਈ ਬਾਹਰ ਹੀ ਨਹੀਂ ਨਿਕਲ ਰਿਹਾ, ਇੱਕ ਦੂਜੇ ਨੂੰ ਕੋਈ ਬੁਲਾ ਨਹੀਂ ਰਿਹਾ। ਹਾਂਜੀ, ਇਸ ਕਰਕੇ ਅਸੀਂ ਸੋਚਦੇ ਹਾਂ ਕਿ ਇਹ ਕਲਚਰ ਨੂੰ ਦੁਬਾਰਾ ਲੈ ਕੇ ਆਈਏ।
ਜਿਸ ਤਰ੍ਹਾਂ ਅੱਜ ਪਿੰਡ ਦੇ ਵਿੱਚ ਵੀ ਗੁੱਡੀ ਨੂੰ ਘੁਮਾਇਆ ਗਿਆ ਹਨਾ, ਕਿ ਮਤਲਬ ਅੱਜ ਉਹਨੂੰ ਲੈ ਕੇ ਆਏ ਹੋ ਤਾਂ ਉਹਨੂੰ ਫੂਕਿਆ ਗਿਆ, ਕਿ ਮਤਲਬ ਕਾਫੀ ਜਿਹੜੇ ਰੀਤੀ ਰਿਵਾਜ ਜਿਹੜੇ ਕਰਨੇ ਪਏ ਨੇ ਜਿਸ ਤਰ੍ਹਾਂ
ਹਾਂਜੀ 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 ਦੇਖੋ, ਕੋਈ ਨਿਕਲ ਕੇ ਬਾਹਰ ਖੁਸ਼ ਹੈ ਨਹੀਂ। ਅਸੀਂ ਘਰਾਂ ਚੋਂ ਅਨਾਉਂਸਮੈਂਟ ਕਰਾ ਕਰਾ ਕੇ ਅਸੀਂ ਇੱਕ ਹਫ਼ਤਾ ਹੋ ਗਿਆ ਸੀ, ਅਸੀਂ ਇਸ ਉਹਦੇ ਲਈ ਜੁੜਨ ਦੇ ਲਈ ਅਸੀਂ ਘਰਾਂ ਚੋਂ ਸਾਰਿਆਂ ਨੂੰ ਫੋਨ ਕਰ ਕਰਕੇ ਤੇ ਅਸੀਂ ਪੈਸੇ ਇਕੱਠੇ ਕੀਤੇ, ਆਟਾ ਇਕੱਠਾ ਕੀਤਾ, ਅਚਾਰ ਇਕੱਠਾ ਕੀਤਾ। ਹਾਂਜੀ, ਅਸੀਂ ਪੈਸੇ ਇਕੱਠੇ ਕਰਕੇ ਫਿਰ ਗੁੱਡੀ ਬਣਾਈ। ਸਾਨੂੰ ਇੱਕ ਹਫ਼ਤਾ ਹੋ ਗਿਆ ਅਸੀਂ ਇਸ ਕੰਮ 'ਚ ਲੱਗੇ ਹੋਏ ਹਾਂ।
ਦੇਸੀ ਸਾਲ ਦਾ ਚੌਥਾ ਮਹੀਨਾ ਹੜ੍ਹ ਦਾ ਜਿਹੜਾ ਚੱਲ ਰਿਹਾ, ਕਾਫੀ ਲੋਕ ਤਪਸ ਹੈ, ਤਾਂ ਇਸ ਤੋਂ ਇਲਾਵਾ ਹੋਰ ਵੀ ਕਿਹੜੇ ਉਪਰਾਲੇ ਕਰਨੇ ਚਾਹੀਦੇ ਨੇ?
ਹਾਂਜੀ ਹਾਂਜੀ, ਹੋਰ ਉਪਰਾਲੇ ਨਹੀਂ ਇਹ ਲਗਾਉਣੇ ਚਾਹੀਦੇ ਨੇ, ਬੂਟੇ ਲਗਾਉਣੇ ਚਾਹੀਦੇ ਨੇ। ਬੂਟੇ ਨਾ ਹੋਣ ਦੀ ਵਜ੍ਹਾ ਹੀ ਆ ਕਿ ਮੀਂਹ ਨਹੀਂ ਪੈ ਰਿਹਾ। ਜੇ ਬੂਟੇ ਲੱਗੇ ਹੋਣਗੇ, ਦਰਖਤ ਲੱਗੇ ਹੋਣਗੇ ਤੇ ਫਿਰ ਮੀਂਹ ਪਊਗਾ। ਕੁਛ ਏਸੀ ਹੋ ਗਏ ਨੇ, ਏਸੀ ਦੇ ਨਾਲ ਤਾਪਮਾਨ ਬਹੁਤ ਟੈਂਪਰੇਚਰ ਵੱਧ ਗਿਆ, ਉਹਦੇ ਨਾਲ ਮੀਂਹ ਨਹੀਂ ਪੈ ਰਿਹਾ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਤੇ ਅੱਜ ਦੇ ਸਮੇਂ ਨੂੰ ਲੈ ਕੇ ਕਿਸ ਚੀਜ਼ ਦਾ ਕਾਰਨ ਮੰਨਦੇ ਜੀ?
ਇਹੀ ਮੰਨ ਰਹੇ ਹਾਂ ਵੀ ਦਰਖਤ ਨਹੀਂ ਹੈਗੇ, ਦਰਖਤ ਬਹੁਤ ਘੱਟ ਨੇ। ਦਰਖਤ ਹਰੇਕ ਇੱਕ ਜਾਣੇ ਨੂੰ ਦਰਖਤ ਲਾਉਣੇ ਚਾਹੀਦੇ ਨੇ।
ਤੁਹਾਨੂੰ ਮਤਲਬ ਅੱਜ ਦੇਖਿਆ ਜਾਵੇ, ਕਿਉਂਕਿ ਦੇਖੋ ਕਾਫੀ ਉਮਰ ਹੈ, ਕਹਿ ਸਕਦੇ ਕਾਫੀ ਤੁਸੀਂ ਇਹ ਸਮਾਂ ਹੰਢਾਇਆ ਵਾ ਤੇ ਅੱਜ ਦੇ ਸਮੇਂ ਨੌਜਵਾਨ ਕਾਫੀ ਵਿੱਚ ਜੁਟੇ ਹੋਏ ਨੇ, ਤਾਂ ਕਿਸ ਤਰ੍ਹਾਂ ਦਾ ਹੋ ਜਾਏਗਾ?
ਅੱਜ ਬਹੁਤ ਵਧੀਆ ਲੱਗ ਰਿਹਾ ਸਾਨੂੰ, ਸਾਰੇ ਸੰਗਤ ਇਕੱਠੀ ਹੋਈ ਆ, ਸਾਰੇ ਬੈਠ ਕੇ ਆਪਣਾ ਸਾਰਾ ਪ੍ਰੋਗਰਾਮ ਕੀਤਾ ਵਾ ਤੇ ਗੁੱਡੀ ਮਚਾਈ ਆ। ਅਸੀਂ ਇਹ ਕਹਿੰਦੇ ਆ ਵੀ ਚਲੋ ਇੰਦਰ ਖੁਸ਼ ਰਹੇ ਤੇ ਮੀਂਹ ਬਰਸਾਵੇ ਤੇ ਸਾਨੂੰ ਵੀ ਮਨ ਦੇ ਵਿੱਚ ਖੁਸ਼ੀ ਆਵੇ ਵੀ ਹਾਂ, ਅਸੀਂ ਜਿਹੜਾ ਪ੍ਰੋਗਰਾਮ ਕੀਤਾ ਸੀ ਅਸੀਂ ਖੁਸ਼-ਖੁਸ਼ ਹੋ ਕੇ ਘਰ ਜਾਈਏ।
ਇਸ ਤੋਂ ਇਲਾਵਾ ਕੀ ਬੋਲੀਆਂ ਵੀ ਕੋਈ ਗਾਈਆਂ ਜਾਂਦੀਆਂ ਨੇ, ਕੁਛ ਇਸ ਤਰੀਕੇ ਨਾਲ ਬੋਲਿਆ ਜਾਂਦਾ ਵਾ, ਕੋਈ ਪੁਰਾਣੀਆਂ ਰੀਤੀ ਰਿਵਾਜਾਂ ਕੋਈ ਹੈ ਮਨ ਦੇ ਵਿੱਚ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਅੱਡੀਆਂ ਘਸਾਵਾਂਗੇ ਤਾਂ?
ਹਾਂਜੀ, ਅੱਡੀਆਂ ਘਸਾਵਾਂਗੇ, ਮੀਂਹ ਪਏ ਤਾਂ ਅਸੀਂ ਘਰ ਨੂੰ ਜਾਵਾਂਗੇ। ਜਿੰਨਾ ਚਿਰ ਮੀਂਹ ਨਹੀਂ ਪੈਂਦਾ ਉਹਨਾਂ ਚਿਰ ਅਸੀਂ ਇੱਥੇ ਰਹਾਂਗੇ। ਅਸੀਂ ਕਾਲਜ 'ਚ ਬੈਠੇ।
ਸੋ ਜਿਸ ਤਰ੍ਹਾਂ ਗੱਲਬਾਤ ਕੀਤੀ ਹੈ, ਪਿੰਡ ramgarh ਦੇ ਵਿੱਚ ਪਹੁੰਚੇ ਆ ਤਾਂ ਪਿੰਡ ਦੀਆਂ ਜਿਹੜੀਆਂ ਬੀਬੀਆਂ ਦੇ ਵੱਲੋਂ ਬੀਬੀਆਂ ਦਾ ਕਹਿਣਾ ਕਿ ਜਿਹੜਾ ਪਿਛਲੇ 15 ਸਾਲਾਂ ਤੋਂ ਬਾਅਦ ਜਿਹੜਾ ਇਹਦੀ ਗੁੱਡੀ ਸਾੜੀ ਗਈ ਆ ਤਾਂ ਕਿ ਜੋ ਇੰਦਰ ਦੇਵਤਾ ਨੂੰ ਖੁਸ਼ ਕੀਤਾ ਜਾ ਸਕੇ। ਔਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਹਾੜ ਦਾ ਮਹੀਨਾ ਚੱਲ ਰਿਹਾ, ਜੇਠ ਦਾ ਮਹੀਨਾ ਨਿਕਲ ਗਿਆ ਔਰ ਕਾਫੀ ਜਿਹੜੀ ਤਪਸ਼ ਹੈ, ਦੇਖਿਆ ਜਾਵੇ ਤਾਂ 47 48 ਡਿਗਰੀ ਜਿਹੜਾ ਉਹ ਤਾਪਮਾਨ ਹੋ ਚੁੱਕਿਆ ਔਰ ਅੱਗ ਵਰਦੀ ਆ। ਇਸ ਦੁਪਹਿਰ ਦੀ ਗਰਮੀ ਦੇ ਵਿੱਚ ਵੀ ਜਾਣੀ ਕਿ ਦੇਖਿਆ ਜਾਵੇ ਤਾਂ ਲੋਕ ਘਰਾਂ ਤੋਂ ਬਾਹਰ ਨਿਕਲਣ ਲਈ ਖੁਸ਼ ਨਹੀਂ ਹਨ, ਪਰ ਲੇਕਿਨ ਫਿਰ ਵੀ ਅੱਜ ਪਿੰਡ ramgarh ਦੀਆਂ ਬੀਬੀਆਂ ਦੇ ਵੱਲੋਂ ਜਿਹੜਾ ਕਿ ਅੱਜ ਇਹ ਕੀਤਾ ਗਿਆ ਕਿ ਤਾਂ ਕਿ ਇੰਦਰ ਦੇਵਤਾ ਨੂੰ ਖੁਸ਼ ਕੀਤਾ ਜਾ ਸਕੇ ਔਰ ਗਰਮੀ ਦੇ ਰਾਹਤ ਲਈ ਜਿਹੜਾ ਮੀਂਹ ਪਾਇਆ ਜਾ ਸਕੇ, ਤਾਂ ਉਸ ਲਈ ਇੰਦਰ ਦੇਵਤਾ ਨੂੰ ਅੱਗੇ ਅਰਦਾਸ ਵੀ ਕੀਤੀ ਆ। ਸੋ ਇਸੇ ਤਰ੍ਹਾਂ ਹੀ ਅਸੀਂ ਹੋਰ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।